जी, ऊपर में क्या रहेगा?
ਹੈਲੋ ਐਵਰੀਵਨ, ਅੱਜ ਆਪਾਂ ਜਾਣਾਂਗੇ ਕਿ ਜਿਹੜੀ Verto Lab ਦੀ ਰਿਪੋਰਟਸ ਡਾਊਨਲੋਡ ਕਰਨ ਵਾਲੀ ਐਪ ਹੈਗੀ ਆ, ਉਹਨੂੰ ਕਿਵੇਂ ਯੂਜ਼ ਕਰਨਾ ਹੈਗਾ।
हाँ जी। ठीक है। ठीक है।
ਤੁਸੀਂ ਸਭ ਤੋਂ ਪਹਿਲਾਂ Playstore ਤੇ ਜਾ ਕੇ CrelioHealth ਲਿਖ ਕੇ ਸਰਚ ਕਰ ਲੈਣਾ ਹੈਗਾ। ਇੱਥੇ ਪੂਰਾ ਨਾਮ ਹੈਗਾ CrelioHealth for doctors, ਠੀਕ ਹੈ ਜੀ, CrelioHealth for doctors।
ठीक है। मैं फिर रात को निकलता हूँ, मैं रात को निकलता हूँ, मैं नौ बजे तक।
ਜਦੋਂ ਤੁਸੀਂ ਸਰਚ ਕਰੋਗੇ ਆ ਦੇਖੋ ਸਾਹਮਣੇ ਸਟੈਟੋਸਕੋਪ ਦਾ ਸਾਈਨ ਬਣਿਆ ਹੋਇਆ ਆ। ਉਸ ਐਪ ਨੂੰ ਤੁਸੀਂ ਇੰਸਟਾਲ ਕਰ ਲੈਣਾ ਹੈਗਾ CrelioHealth for doctors ਕਰਕੇ।
करके
ਜਦੋਂ ਇਸ ਐਪ ਨੂੰ ਇੰਸਟਾਲ ਕਰਕੇ ਤੁਸੀਂ ਓਪਨ ਕਰੋਗੇ, ਸਭ ਤੋਂ ਅੱਗੇ ਲੌਗਇਨ ਕਰਨ ਦੀ ਆਪਸ਼ਨ ਆਏਗੀ। ਤੁਹਾਡੇ ਜਿਹੜੇ ਲੌਗਇਨ I D ਹੈਗੇ ਆ, ਉਹ ਤੁਹਾਨੂੰ ਸੈਂਡ ਕੀਤੇ ਹੋਇਆ ਵਰਟੋ ਡੈਸ਼, ਉਸ ਤੋਂ ਬਾਅਦ ਤੁਹਾਡਾ ਕੋਈ ਨਾ ਕੋਈ ਕੋਡ ਹੋਏਗਾ, ਠੀਕ ਹੈ।
आप ऐसा करना, अगर मिलना तो आप संडे को आ जाना, संडे मैं दो बजे तक।
ਪਰ ਆਪਾਂ ਕਿਸੇ ਹੋਰ ਦਾ ਲੌਗਇਨ I D ਜਿਹੜਾ ਯੂਜ਼ ਕਰਕੇ ਕਰ ਰਹੇ ਹੈਗੇ ਆ। ਠੀਕ ਹੈ, ਤੁਹਾਡਾ I D password ਜਿਹੜਾ ਹੈਗਾ ਆ ਤੁਹਾਨੂੰ ਸੈਂਡ ਕੀਤਾ ਹੋਇਆ, ਤੁਸੀਂ ਉਹਦਾ ਯੂਜ਼ ਕਰਕੇ ਲੌਗਇਨ ਕਰ ਸਕਦੇ ਹੈਗੇ ਆ।
नहीं नहीं, अगर आपने यहाँ आना मार्केट में तो मुझे फटाफट कॉल करना।
ਠੀਕ ਹੈ ਜੀ, ਇੱਥੇ ਆਪਾਂ ਇੱਕ ਲੌਗਇਨ I D use ਕਰਕੇ ਲੌਗਇਨ ਕਰ ਰਹੇ ਹਾਂ। ਆ ਕੁਝ ਬੇਸਿਕ ਇਨਫੋਰਮੇਸ਼ਨ ਆ ਰਹੀ, ਤੁਸੀਂ ਦੇਖਣਾ ਦੇਖ ਵੀ ਸਕਦੇ ਹੋ ਅੱਗੇ ਅੱਗੇ ਕਰਕੇ, ਜੇ ਸਕਿਪ ਕਰਨਾ ਸਕਿਪ ਵੀ ਕਰ ਸਕਦੇ ਹੋ। ਇਹ ਸਾਡਾ ਜਿਹੜਾ ਮੇਨ ਪੇਜ ਹੈ ਉਹ ਸਟਾਰਟ ਹੋ ਚੁੱਕਿਆ ਹੈਗਾ ਆ। ਇਸ ਮੇਨ ਪੇਜ ਦੇ ਉੱਤੇ ਕੀ ਦਿਖਾਈ ਦੇ ਰਿਹਾ ਹੈਗਾ ਆ ਕਿ ਉੱਪਰ ਜਿਹੜਾ ਸਭ ਤੋਂ ਪਹਿਲਾਂ ਲਿਖਿਆ ਹੋਇਆ ਕਰੰਟ ਡਿਊ। ਕਰੰਟ ਡਿਊ ਦਾ ਮਤਲਬ ਤੁਹਾਡੀ ਕਿੰਨੀ ਪੇਮੈਂਟ ਜਿਹੜੀ ਆ ਲੈਬ ਨੂੰ ਦੇਣ ਵਾਲੀ ਰਹਿੰਦੀ ਹੈ।
वो फाटक क्रॉस कर।
ਜੇ ਤੁਹਾਡੀ ਪੇਮੈਂਟ ਸਾਡੇ ਕੋਲ ਐਕਸਟਰਾ ਹੈਗੀ ਆ, ਉਹ ਉਸ ਤੋਂ ਨੀਚੇ ਦੇਖੋ ਗ੍ਰੀਨ ਵਾਲੀ ਜਗ੍ਹਾ ਦੇ ਉੱਤੇ ਜਿਹੜਾ ਜ਼ੀਰੋ ਲਿਖਿਆ, ਇਸ ਜਗ੍ਹਾ ਤੇ ਸ਼ੋ ਹੋਏਗਾ ਤੁਹਾਡਾ ਕਿੰਨਾ ਐਡਵਾਂਸ ਸਾਡੇ ਕੋਲ ਪਿਆ ਆ। ਠੀਕ ਹੈ ਜੀ, ਜੇ ਤੁਸੀਂ ਔਨਲਾਈਨ ਪੇਮੈਂਟ ਕਰਨੀ, ਨੀਚੇ ਸੈਟਲ ਨਾਓ ਦਾ ਬਟਨ ਹੈਗਾ ਆ, ਤੁਸੀਂ ਸੈਟਲ ਨਾਓ ਤੇ ਜਿਵੇਂ ਹੀ ਕਲਿੱਕ ਕਰੋਗੇ ਤੁਹਾਡੀ ਅਮਾਊਂਟ ਇੱਥੇ ਆ ਜਾਏਗੀ।
करना सात से
ਤੁਸੀਂ ਇਸ ਅਮਾਊਂਟ ਨੂੰ ਚੇਂਜ ਵੀ ਕਰ ਸਕਦੇ ਆ। ਫੋਰ ਐਗਜ਼ਾਮਪਲ ਤੁਸੀਂ ਪੰਜ ਹਜ਼ਾਰ ਪੇ ਕਰਨਾ ਹੈਗਾ ਆ, ਤੁਸੀਂ ਪੰਜ ਹਜ਼ਾਰ ਵੀ ਕਰ ਸਕਦੇ ਆ। ਉਸ ਤੋਂ ਬਾਅਦ ਪੇ ਨਾਓ ਤੇ ਜਿਵੇਂ ਤੁਸੀਂ ਕਲਿੱਕ ਕਰੋਗੇ, ਉਸ ਤੋਂ ਬਾਅਦ ਅੱਗੇ ਆਪਸ਼ਨ ਆ ਜਾਏਗੀ ਸਿੱਧੀ ਗੂਗਲ ਪੇ ਦੀ। ਠੀਕ ਹੈ ਜੀ, ਇੱਥੇ ਗੂਗਲ ਪੇ ਤੇ ਕਲਿੱਕ ਕਰਕੇ ਬਾਕੀ ਜਿਵੇਂ ਤੁਸੀਂ ਔਨਲਾਈਨ ਪੇਮੈਂਟ ਕਰਦੇ ਹੋ ਉਸ ਤਰੀਕੇ ਨਾਲ ਕਰ ਸਕਦੇ ਆ। ਠੀਕ ਹੈ ਜੀ, ਤੇ ਜਦੋਂ ਵੀ ਤੁਸੀਂ ਪੇਮੈਂਟ ਕਰਨੀ ਆ, ਤੁਸੀਂ ਵੇਟ ਕਰਨਾ ਕੁਝ ਸਮੇਂ ਲਈ। ਵੇਟ ਕਿਉਂ ਕਰਨਾ ਹੈਗਾ ਆ? ਤਾਂ ਕਿ ਪ੍ਰੋਪਰ ਪੇਮੈਂਟ ਦੇ ਸਾਰੇ ਸਾਈਕਲਸ ਪੂਰੇ ਹੋਏ ਨੇ, ਕਿਉਂਕਿ ਪਹਿਲਾਂ ਪੇਮੈਂਟ ਤੁਹਾਡੇ ਅਕਾਊਂਟ 'ਚੋਂ ਕੱਟ ਹੋਣੀ ਆ, ਫਿਰ ਪੇਮੈਂਟ ਸਿਸਟਮ ਦੇ ਵਿੱਚ ਅਪਡੇਟ ਹੋਣੀ ਆ। ਤੁਹਾਡੇ ਸਾਹਮਣੇ ਜਿੰਨੇ ਵੀ ਪੇਜ ਖੁੱਲ੍ਹੇ ਹੋਣਗੇ ਸਾਰੇ ਜਦੋਂ ਤੱਕ ਬੰਦ ਨਹੀਂ ਹੋ ਜਾਂਦੇ, ਤੁਸੀਂ ਬੈਕ ਦਾ ਬਟਨ ਨਹੀਂ ਦੱਬਣਾ ਹੈਗਾ। ਠੀਕ ਹੈ ਜੀ, ਉਹਦੇ ਲਈ ਹਾਰਡਲੀ ਇੱਕ ਮਿੰਟ ਦਾ ਟਾਈਮ ਲੱਗਦਾ ਹੈਗਾ, ਇੱਕ ਮਿੰਟ ਦੇ ਅੰਦਰ ਅੰਦਰ ਸਾਰਾ ਪ੍ਰੋਸੈਸ ਹੋ ਜਾਂਦਾ ਹੈਗਾ ਕੰਪਲੀਟ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੋਂ ਬੈਕ ਕਰਨ ਲੱਗੇ ਹੈਗੇ ਆ। ਤੇ ਦੂਜੀ ਆਪਸ਼ਨ ਜਿਹੜੀ ਤੁਹਾਡੇ ਲਈ ਹੈਗੀ ਆ ਮੇਨ ਰਿਪੋਰਟਸ ਵਾਲੀ, ਇਹ ਤਾਂ ਪੇਮੈਂਟ ਰਿਲੇਟਡ ਇਨਫੋਰਮੇਸ਼ਨ ਹੋ ਗਈ। ਦੂਜੀ ਆਪਸ਼ਨ ਹੈਗੀ ਰਿਪੋਰਟਸ ਵਾਲੀ। ਤੁਸੀਂ ਉੱਪਰ ਤਿੰਨ ਲਾਈਨਾਂ ਦਿਖ ਰਹੀਆਂ ਹੈਗੀਆਂ ਆ ਲੈਫਟ ਹੈਂਡ ਸਾਈਡ ਤੇ, ਉਹਨਾਂ ਤਿੰਨ ਲਾਈਨਸ ਤੇ ਤੁਸੀਂ ਜਦੋਂ ਕਲਿੱਕ ਕਰੋਗੇ, ਇੱਥੇ ਵੇਟਿੰਗ ਲਿਸਟ ਦੀ ਸਭ ਤੋਂ ਪਹਿਲੇ ਨੰਬਰ ਤੇ ਆਪਸ਼ਨ ਆ, ਤੁਸੀਂ ਵੇਟਿੰਗ ਲਿਸਟ ਤੇ ਕਲਿੱਕ ਕਰਨਾ। ਜਦੋਂ ਤੁਸੀਂ ਵੇਟਿੰਗ ਲਿਸਟ ਤੇ ਕਲਿੱਕ ਕਰੋਗੇ, ਇੱਥੇ ਤੁਹਾਨੂੰ ਰਿਪੋਰਟ ਦਿਖਣੀ ਸ਼ੁਰੂ ਹੋ ਜਾਏਗੀ। ਜਿਵੇਂ ਤੀਹ ਜੂਨ ਦੀ ਇਹ ਰਿਪੋਰਟ ਹੈਗੀ ਹੈ, ਠੀਕ ਹੈ। ਇੱਥੇ ਫਿਲਟਰ ਉੱਪਰ ਦੇਖੋ ਸੱਜੇ ਹੱਥ ਦੇ ਉੱਪਰ ਰਾਈਟ ਹੈਂਡ ਸਾਈਡ ਦੇ ਉੱਪਰ ਕੀ ਹੈ, ਕੈਲੰਡਰ ਦਾ ਸਾਈਨ ਬਣਿਆ। ਜਦੋਂ ਇੱਥੇ ਕਲਿੱਕ ਕਰੋਗੇ ਤੁਸੀਂ ਸਿਲੈਕਟ ਕਰ ਸਕਦੇ ਤੁਸੀਂ ਕਿੰਨੀਆਂ ਰਿਪੋਰਟਾਂ ਦੇਖਣਾ ਚਾਹੁੰਦੇ, ਟੂਡੇ, ਯੈਸਟਰਡੇ, ਕੱਲ੍ਹ ਦੀ, ਲਾਸਟ ਸੈਵਨ ਡੇ। ਮੈਂ ਲਾਸਟ ਸੈਵਨ ਡੇ ਤੇ ਕਲਿੱਕ ਕਰ ਲਿਆ, ਪਿਛਲੇ ਸੱਤ ਦਿਨ ਦੀਆਂ ਰਿਪੋਰਟਾਂ ਸਾਰੀਆਂ ਇੱਥੇ ਦਿਖ ਜਾਣਗੀਆਂ ਸਾਨੂੰ।
ਠੀਕ ਹੈ ਜੀ। ਆਹ ਅਲੱਗ-ਅਲੱਗ ਦਿਨ ਦੀਆਂ date wise, name wise reports ਦੇ ਕੇ ਆਈਆਂ। ਤੁਸੀਂ ਜਿਹੜੇ ਵੀ ਪੇਸ਼ੈਂਟ ਦੀ ਰਿਪੋਰਟ ਡਾਊਨਲੋਡ ਕਰਨਾ ਚਾਹੁੰਦੇ ਹੋ, ਉੱਤੇ ਕਲਿੱਕ ਕਰ ਲੈਣਾ। ਜਿਵੇਂ ਕਿ ਆ ਜਸਪ੍ਰੀਤ ਹੈਗਾ ਆ, ਆਪਾਂ ਜਸਪ੍ਰੀਤ ਦੀ ਰਿਪੋਰਟ ਓਪਨ ਕਰਦੇ ਹਾਂ। ਹੁਣ ਜੇ ਤੁਸੀਂ ਧਿਆਨ ਨਾਲ ਦੇਖੋ, ਇਹ ਰਿਪੋਰਟ ਓਪਨ ਨਹੀਂ ਹੋ ਰਹੀ। ਨੀਚੇ ਕੀ ਲਿਖ ਕੇ ਆ ਰਿਹਾ? ਪਲੀਜ਼ ਮੇਕ ਪੇਮੈਂਟ, ਕਿਉਂਕਿ ਇਸ ਰਿਪੋਰਟ ਦੀ ਪੇਮੈਂਟ ਡਿਊ ਆ, ਪੇਮੈਂਟ ਹੋਈ ਨਹੀਂ ਹੈਗੀ, ਇਸ ਕਰਕੇ ਓਪਨ ਨਹੀਂ ਹੋ ਰਹੀ। ਹੁਣ ਆਪਾਂ ਉਹ ਰਿਪੋਰਟ ਦੇਖਦੇ ਜਿਹੜੀ ਪੇਡ ਹੈਗੀ ਆ। ਕਸਟਮ ਫਿਲਟਰ ਵੀ ਲਗਾ ਸਕਦੇ ਹੈਗੇ ਆ। ਆ ਦੇਖੋ, ਪੇਡ ਰਿਪੋਰਟ ਆ ਗਈ ਹੈ। ਪੇਡ ਰਿਪੋਰਟ ਜਿਹੜੀ ਓਪਨ ਹੋਏਗੀ, ਠੀਕ ਹੈ ਜੀ, ਇਸ ਤਰੀਕੇ ਨਾਲ। ਹੁਣ ਮੈਂ ਪੂਜਾ ਨਾਮ ਜਿਹੜਾ ਪੇਸ਼ੈਂਟ ਹੈਗਾ, ਪੂਜਾ ਨਾਮ ਦੇ ਪੇਸ਼ੈਂਟ ਦੀ ਰਿਪੋਰਟ ਓਪਨ ਕਰਨ ਲੱਗਿਆ। ਇਸ ਤਰੀਕੇ ਨਾਲ ਰਿਪੋਰਟ ਤੁਹਾਨੂੰ ਦਿਖੇਗੀ, ਠੀਕ ਹੈ ਜੀ। ਆ ਕੈਲਸ਼ੀਅਮ ਦੀ ਰਿਪੋਰਟ ਹੈ। ਇਸ ਤੋਂ ਅੱਗੇ ਨੂੰ ਮੂਵ ਕਰੂੰਗੇ, ਕੋਲੇਸਟ੍ਰੋਲ ਟੀ ਦੀ ਰਿਪੋਰਟ ਆ ਗਈ। ਇਸ ਤੋਂ ਅੱਗੇ ਨੂੰ ਮੂਵ ਕਰੂੰਗੇ, ਸੀ ਬੀ ਸੀ। ਜਿਹੜੇ ਰੈੱਡ ਕਲਰ ਦੇ ਦਿਖ ਰਹੇ ਆ, ਇਹ ਮਤਲਬ ਕੋਈ ਵੀ ਵੈਲਿਊ ਜੇ ਹਾਈ ਹੋਏਗੀ ਜਾਂ ਲੋ ਹੋਏਗੀ, ਉਹ ਤੁਹਾਨੂੰ ਰੈੱਡ ਕਲਰ 'ਚ ਦਿਖੇਗੀ, ਠੀਕ ਹੈ ਜੀ। ਹੁਣ ਜੇ ਤਾਂ ਤੁਸੀਂ ਨੀਚੇ ਜਾਓਗੇ, ਨੀਚੇ ਤੁਹਾਨੂੰ ਆ ਡਾਊਨਲੋਡ ਦਾ ਬਟਨ ਦਿਖ ਰਿਹਾ, ਠੀਕ ਹੈ। ਜਦੋਂ ਇਸ ਡਾਊਨਲੋਡ ਦੇ ਬਟਨ ਦੇ ਉੱਤੇ ਤੁਸੀਂ ਕਲਿੱਕ ਕਰੋਗੇ, ਇਸ ਡਾਊਨਲੋਡ ਦੇ ਬਟਨ ਨਾਲ ਸਿਰਫ ਸੀ ਬੀ ਸੀ ਦੀ ਰਿਪੋਰਟ ਡਾਊਨਲੋਡ ਹੋਏਗੀ। ਜੇ ਤੁਸੀਂ ਇੱਥੇ ਕਲਿੱਕ ਕਰੋਗੇ, ਸਿਰਫ ਕੋਲੇਸਟ੍ਰੋਲ ਟੀ ਦੀ ਰਿਪੋਰਟ ਡਾਊਨਲੋਡ ਹੋਏਗੀ। ਜੇ ਤੁਸੀਂ ਸਾਰੀਆਂ ਰਿਪੋਰਟਾਂ ਇਕੱਠੀਆਂ ਇੱਕੋ ਫਾਈਲ 'ਚ ਡਾਊਨਲੋਡ ਕਰਨੀਆਂ, ਉੱਪਰ ਦੇਖੋ ਆਪਸ਼ਨ ਇੱਕ ਬਣੀ ਹੋਈ ਆ ਰਹੀ, ਦੇਖੋ ਵਿਊ ਡਿਟੇਲ। ਜਦੋਂ ਤੁਸੀਂ ਇਸ ਵਿਊ ਡਿਟੇਲ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਸਾਰਾ ਕੁਝ ਹੀ ਓਪਨ ਹੋ ਜਾਏਗਾ ਕਿ ਇਸ ਪੂਜਾ ਪੇਸ਼ੈਂਟ ਦਾ ਉੱਪਰ ਨਾਮ ਦਿੱਤਾ ਹੋਇਆ, ਇਸ ਪੂਜਾ ਪੇਸ਼ੈਂਟ ਦੇ ਆਹ ਵਾਲੇ ਜਿਹੜੇ ਟੈਸਟ ਹੈਗੇ ਆ, ਸੌਰੀ, ਵਾਪਸ ਜਾ ਹੋ ਗਿਆ ਮੇਰੇ ਤੋਂ, ਇਸ ਪੂਜਾ ਪੇਸ਼ੈਂਟ ਦੇ ਆਹ ਵਾਲੇ ਟੈਸਟਾਂ ਦੀ ਰਿਪੋਰਟ ਡਾਊਨਲੋਡ ਕਰਨ ਦਾ ਬਟਨ ਨੀਚੇ ਲੱਗਾ, ਡਾਊਨਲੋਡ ਆਲ। ਹੁਣ ਤੁਸੀਂ ਡਾਊਨਲੋਡ ਵਿਦ ਹੈਡਰ ਕਰਨਾ ਚਾਹੁੰਦੇ ਕਿ ਵਿਦਆਊਟ ਹੈਡਰ ਕਰਨਾ ਚਾਹੁੰਦੇ, ਮਰਜ਼ੀ ਤੁਹਾਡੀ ਹੈ। ਜਿਵੇਂ ਆਪਾਂ ਇੱਥੇ ਵਿਦਆਊਟ ਹੈਡਰ ਕਰਦੇ, ਕਿਉਂਕਿ ਤੁਸੀਂ ਪ੍ਰਿੰਟ ਆਊਟ ਵੀ ਕੱਢਣਾ ਹੁੰਦਾ ਆ।
ਮੈਂ ਕਰ ਲੈਣਾ ਕੋਈ
ਵਿਦ ਹੈਡਰ ਉਦੋਂ ਲੋਡ ਪਾਉਂਗੇ ਜਦੋਂ ਤੁਸੀਂ ਪੇਸ਼ੈਂਟ ਨੂੰ ਰਿਪੋਰਟ WhatsApp ਕਰਨੀ ਆ। ਆਪਾਂ ਵਿਦਆਊਟ ਲੈਟਰ ਹੈਡ ਜਿਹੜੀ ਰਿਪੋਰਟ ਡਾਊਨਲੋਡ ਕੀਤੀ,
ਲਾ ਝਾੜਿਆ।
ਸਾਹਮਣੇ ਦੇਖੋ ਰਿਪੋਰਟ ਇਸ ਟਾਈਮ ਡਾਊਨਲੋਡ ਹੋ ਰਹੀ ਆ। ਇੱਥੇ ਸਾਈਨ ਨੀਚੇ ਆਏਗਾ, Downloading file now, file save ਹੋ ਗਈ ਹੈ ਡਾਊਨਲੋਡ ਦੇ ਫੋਲਡਰ ਦੇ ਵਿੱਚ, ਨੀਚੇ ਲਿਖ ਕੇ ਆ ਗਿਆ। ਹੁਣ ਆਪਾਂ ਇੱਥੋਂ ਜਾਵਾਂਗੇ ਫਾਈਲਸ ਵਾਲੇ ਫੋਲਡਰ ਦੇ ਵਿੱਚ।
ਉੱਪਰ ਦੋਨਾਂ ਪਾਉਣਾ ਨੌ ਮੈਂ ਤਾਂ ਹੋ ਗਿਆ ਕਿ
ਫਾਈਲਸ, ਜਦੋਂ ਫਾਈਲਸ ਜਾਓਗੇ, ਇਸ ਜਗ੍ਹਾ ਤੇ ਤੁਹਾਨੂੰ ਡਾਊਨਲੋਡ ਦਾ ਫੋਲਡਰ ਮਿਲੇਗਾ।
ਸੱਤ ਗਰਮ ਕਰਦੇ ਆ
ਆ ਰਿਹਾ, ਆ ਦੇਖੋ ਡਾਊਨਲੋਡ ਦਾ ਫੋਲਡਰ ਨੀਚੇ, ਠੀਕ ਹੈ ਜੀ। ਇਸ ਡਾਊਨਲੋਡ ਦੇ ਫੋਲਡਰ ਨੂੰ ਮੈਂ ਕਲਿੱਕ ਕੀਤਾ। ਜਿਵੇਂ ਕਲਿੱਕ ਕੀਤਾ, ਸਭ ਤੋਂ ਪਹਿਲੇ ਨੰਬਰ ਤੇ ਦੇਖੋ ਜਿਹੜੀ ਫਾਈਲ ਪਈ ਹੈ ਇੱਕ ਸੌ ਪਝੱਤਰ ਨੰਬਰ ਕਰਕੇ, ਇਹ ਜਿਹੜੀ ਰਿਪੋਰਟ ਆਪਾਂ ਹੁਣ ਡਾਊਨਲੋਡ ਕਰਕੇ ਆਏ ਉਹ ਹੈ।
ਸਾਰੇ।
ਆਹ ਰਿਪੋਰਟ ਹੈ ਪੂਜਾ ਪੇਸ਼ੈਂਟ, ਜਿਹੜੀ ਆਪਾਂ ਹੁਣ ਡਾਊਨਲੋਡ ਕੀਤੀ ਸੀ। ਇਸ ਰਿਪੋਰਟ ਨੂੰ ਤੁਸੀਂ ਅੱਗੇ ਜਿੱਦਾਂ ਵੀ ਆਪਣੇ ਲੈਪਟਾਪ ਦੇ ਵਿੱਚ ਲੈ ਕੇ ਜਾਣਾ ਹੈ ਜਾਂ ਕਿਵੇਂ ਵੀ ਪ੍ਰਿੰਟ ਕਰਨਾ ਜਾਂ WhatsApp ਕਰਨਾ, ਤੁਸੀਂ ਇੱਥੋਂ ਜੋ ਵੀ ਕਰਨਾ ਚਾਹੋ ਕਰ ਸਕਦੇ ਆ।
ਹਿੱਸੇ ਜ਼ਿਆਦਾ ਲਾ ਲਓ। ਵੀ ਲੱਗੇ ਆ ਬਾਈ।
ਬਸ ਫਰਕ ਇੰਨਾ ਆ, ਪਹਿਲਾਂ WhatsApp 'ਤੇ ਰਿਪੋਰਟ ਆਉਂਦੀ ਸੀ, ਤੁਸੀਂ ਉੱਥੋਂ ਡਾਊਨਲੋਡ ਕਰਦੇ ਸੀਗੇ। ਹੁਣ ਰਿਪੋਰਟ ਇਸ ਐਪ ਦੇ ਵਿੱਚ ਆ ਜਾਣੀ, ਤੁਸੀਂ ਇੱਥੋਂ ਡਾਊਨਲੋਡ ਕਰਨਾ। ਫਰਕ ਬਸ ਇੰਨਾ ਕੁ ਆ, ਬਾਕੀ ਸਿੰਪਲ ਪ੍ਰੋਸੈਸ ਹੈ ਸਾਰਾ।
ਸਾਰਿਆਂ ਨੇ ਧੋਤੇ ਆ, ਇਹਨੇ ਧੋਤੇ ਆ, ਜਿੰਨੇ ਵੀ ਲੱਗੇ ਆ।
ਕਰਨਾ ਕੀ ਹੈ, ਤੁਹਾਡੇ ਸਾਹਮਣੇ ਜਦੋਂ ਤੁਸੀਂ ਵੇਟਿੰਗ ਲਿਸਟ ਦੇ ਵਿੱਚ ਜਾਓਗੇ, ਸਾਰੇ ਪੇਸ਼ੈਂਟ ਦੀਆਂ ਰਿਪੋਰਟ ਸਾਹਮਣੇ ਸ਼ੋਅ ਹੋਣਗੀਆਂ।
ਇਹਨੇ ਧੋਤੇ ਆ ਘਰੇ।
ਉਹਨਾਂ ਰਿਪੋਰਟ ਦੇ ਵਿੱਚੋਂ ਜਿਹੜੀ ਵੀ ਰਿਪੋਰਟ ਤੁਹਾਨੂੰ ਚਾਹੀਦੀ ਹੈਗੀ ਆ, ਤੁਸੀਂ ਉਸ ਰਿਪੋਰਟ ਦੇ ਵਿੱਚ ਉੱਤੇ ਜਾ ਕੇ ਵਿਊ ਡਿਟੇਲ ਕਰਕੇ।
ਭਾਂਡੇ ਸਾਰਿਆਂ ਨੇ ਧੋਤੇ ਆ ਨਾ ਇੱਥੇ, ਜਿੰਨੇ ਵੀ ਲੱਗੇ ਆ ਕੰਮ ਤੇ।